ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਬਾਝ ਗਲੀ। ਬਾਂਝ ਗਲੀ। ਉਸ ਗਲੀ ਵਿੱਚ ਆਉਣ ਜਾਣ ਦੀ ਮਨਾਹੀ ਸੀ, ਪਰ ਮੈਂ ਕਾਲਜ ਜਾਂਦੇ ਵਕਤ ਉਸੇ ਗਲੀ ਦੇ ਵਿੱਚ ਦੀ ਹੀ ਜਾਂਦੀ ਸੀ। ਮੈਂ ਉਹ ਗਲੀ ਕਾਹਲੇ ਕਾਹਲੇ ਕਦਮੀਂ ਪਾਰ ਕਰ ਜਾਂਦੀ। ਮੈਂ ਰੋਜ਼ ਵੇਖਦੀ ਕਿ ਇੱਕ ਹਸਮੁਖ ਬਜ਼ੁਰਗ ਔਰਤ ਘਰ ਦੇ ਗੇਟ ਅੱਗੇ ਬੈਠੀ ਮੁਸਕਰਾ ਰਹੀ ਹੁੰਦੀ। ਮੈਂ ਉਸ ਨੂੰ ਨਮਸਕਾਰ ਕਰਦੀ। ਇੱਕ ਦਿਨ ਮੈਂ ਹੌਸਲਾ ਕਰਕੇ ਪੁੱਛ ਹੀ ਲਿਆ ਕਿ ਮਾਤਾ ਜੀ, ਤੁਹਾਡੀ ਗਲੀ ਨੂੰ ਬਾਂਝ ਗਲੀ ਕਿਉਂ ਕਿਹਾ ਜਾਂਦਾ ਹੈ? ਤਾਂ ਉਸ ਨੇ ਦੱਸਿਆ ਕਿ ਪੁੱਤਰ, ਮੇਰੇ ਘਰ ਕੋਈ ਬੱਚਾ ਪੈਦਾ ਨਹੀਂ ਹੋਇਆ। ਅਸੀਂ ਫਿਰ ਮੇਰੇ ਦਿਓਰ ਦਾ ਵਿਆਹ ਕਰ ਦਿੱਤਾ, ਉਸਦੇ ਘਰ ਵੀ ਕੋਈ ਔਲਾਦ ਪੈਦਾ ਨਹੀਂ ਹੋਈ। ਫਿਰ ਮੇਰੇ ਦਿਓਰ ਦਾ ਦੂਜਾ ਵਿਆਹ ਕੀਤਾ, ਤਾਂ ਵੀ ਰੱਬ ਨੇ ਭੁੱਲ ਕੇ ਵੀ ਸਾਡੇ ਘਰ ਕੋਈ ਬੱਚਾ ਨਾ ਦਿੱਤਾ। ਤਾਂ ਲੋਕਾਂ ਨੇ ਸਾਡੇ ਨਾਲ ਵਰਤਣਾ ਬੰਦ ਕਰ ਦਿੱਤਾ। ਹੁਣ ਤਾਂ ਇਸ ਗਲੀ ਵਿੱਚ ਦੀ ਵੀ ਕੋਈ ਨਹੀਂ ਲੰਘਦਾ। ਮੇਰੇ ਘਰ ਕਿਸੇ ਨੇ ਦੱਸ ਦਿੱਤਾ ਕਿ ਮੈਂ ਮਾਤਾ ਜੀ ਤੋਂ ਪਾਣੀ ਲੈ ਕੇ ਪੀਤਾ ਸੀ ਅਤੇ ਹਰ ਰੋਜ਼ ਉਸ ਨਾਲ ਗੱਲਾਂ ਕਰਕੇ ਫਿਰ ਕਾਲਜ ਜਾਂਦੀ ਹਾਂ। ਇਹ ਸੁਣ ਕੇ ਮੇਰੇ ਘਰਦਿਆਂ ਨੇ ਮੇਰਾ ਕਾਲਜ ਜਾਣਾ ਬੰਦ ਕਰ ਦਿੱਤਾ। ਹੁਣ ਮੇਰੇ ਘਰ ਦੇ ਵੀ ਮੈਨੂੰ ਕਹਿੰਦੇ ਕਿ ਇਸ ਦੇ ਬੱਚਾ ਪੈਦਾ ਨਹੀਂ ਹੋਣਾ, ਕਿਉਂਕਿ ਇਸ ਨੇ ਉਸ ਘਰ ਦਾ ਪਾਣੀ ਪੀਤਾ ਹੋਇਆ ਹੈ। ਪਰਮਾਤਮਾ ਦੀ ਮਿਹਰ ਹੋਈ, ਮੇਰੇ ਘਰ ਬਹੁਤ ਹੀ ਪਿਆਰੀ ਬੱਚੀ ਨੇ ਜਨਮ ਲਿਆ। ਮੇਰਾ ਸੁਪਨਾ ਸੀ ਕਿ ਮੇਰੇ ਬੱਚੇ ਨੂੰ ਉਹ ਮਿੱਠੇ ਸੁਭਾਅ ਵਾਲੀ ਔਰਤ ਗੁੜ੍ਹਤੀ ਦੇਵੇ, ਕਿਉਂਕਿ ਮੈਂ ਲੋਕਾਂ ਨੂੰ ਦੱਸਣਾ ਚਾਹੁੰਦੀ ਸੀ ਕਿ ਪੂਰਾ ਸੱਚ ਜਾਣੇ ਬਿਨਾਂ ਐਵੇਂ ਲੋਕਾਂ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੀਦਾ। ਸੋ ਘਰਦਿਆਂ ਨੇ ਵੀ ਮੇਰਾ ਸਾਥ ਦਿੱਤਾ। ਇਸ ਛੋਟੀ ਜਿਹੀ ਸ਼ੁਰੂਆਤ ਨੇ ਉਹਨਾਂ ਸੁੱਕੇ ਫੁੱਲਾਂ ਦੇ ਵਿੱਚ ਵੀ ਮਹਿਕ ਭਰ ਦਿੱਤੀ ਹੋਵੇ। ਕਈ ਸਾਲਾਂ ਤੋਂ ਗਲੀ ਇਹ ਲੱਗਿਆ ਕਲੰਕ ਹੁਣ ਧੁੰਦਲਾ ਪੈ ਗਿਆ ਸੀ। ਇਸ ਗਲੀ ਨੂੰ ਲੱਗਿਆ ਕਲੰਕ ਹੁਣ ਧੁੰਦਲਾ ਪੈ ਗਿਆ ਸੀ। ਧੰਨਵਾਦ।